Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।
ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚੀਫ ਮਿਨਿਸਟਰ ਪੰਜਾਬ ਦੀ ਸਿਹਤ ਕਿਵੇਂ ਆ ਤੇ ਉਹ ਕਿਲ੍ਹਾ ਰਾਏਪੁਰ ਵੀ ਪਹੁੰਚੇ ਸਨ?
ਹਾਂ ਬਿਲਕੁਲ ਜੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਅੱਜ ਸਵੇਰ ਦੇ ਵੇਲੇ ਹਸਪਤਾਲ ਦੇ ਵਿੱਚ ਛੁੱਟੀ ਮਿਲ ਗਈ ਸੀ। ਆਪਾਂ ਖਬਰਾਂ ਮੇਰੇ ਖਿਆਲ ਵਿੱਚ ਸਾਡੇ ਪਰਿਵਾਰਕ ਮੈਂਬਰਾਂ ਨੇ ਜਾਣ ਲਈਆਂ ਹੋਣੀਆਂ। ਤੇ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਆ ਜਿਹੜੇ ਉਹ ਅੱਜ ਕਿਲ੍ਹਾ ਰਾਏਪੁਰ ਦੇ ਵਿੱਚ ਪਹੁੰਚੇ ਆ, ਕਿਉਂਕਿ ਕਿਲ੍ਹਾ ਰਾਏਪੁਰ ਦੇ ਵਿੱਚ ਆਪਾਂ ਜਾਣਦੇ ਕਿ ਅੱਜ ਖੇਡਾਂ ਦਾ ਆਖਰੀ ਦਿਨ ਸੀਗਾ ਤੇ ਅੱਜ ਫਿਰ ਸਮਾਪਤੀ ਸੀਗੀ ਤੇ ਇੱਥੇ ਮੁੱਖ ਮੰਤਰੀ ਸਾਹਿਬ ਪਹੁੰਚੇ ਆ। ਉਹਨਾਂ ਨੇ ਇੱਥੇ ਆ ਕੇ ਇਹ ਗੱਲ ਕਹੀ ਹੈ ਜੀ ਕਿ ਦੇਖੋ, ਪੰਜਾਬ ਨੂੰ ਅਸੀਂ ਰਾਜਨੀਤੀ ਦੇ ਵਿੱਚ ਨਹੀਂ ਵੀ ਭਾਈ ਸਿਆਸੀ ਤੌਰ ਦੇ ਉੱਤੇ ਆਹ ਕਰਨਾ ਉਹ ਕਰਦਾ, ਅਸੀਂ ਚਾਹੁੰਦੇ ਜੀ ਪੰਜਾਬ ਖੇਡਾਂ ਦੇ ਮਾਮਲੇ ਦੇ ਵਿੱਚ ਅੱਵਲ ਹੀ ਰਵੇ। ਉਹਨਾਂ ਨੇ ਕਿਹਾ ਜੀ ਕਿ ਮੈਂ ਤਾਂ ਉਦਘਾਟਨੀ ਸਮਾਗਮ ਦੇ ਵਿੱਚ ਹੀ ਆਉਣਾ ਚਾਹੁੰਦਾ ਸੀ, ਪਰ ਮੇਰੀ ਸਿਹਤ ਸਾਜ਼ਗਾਰ ਨਹੀਂ ਸੀ ਜਿਹਦੇ ਕਰਕੇ ਮੈਂ ਆ ਨਹੀਂ ਸਕਿਆ। ਪਰ ਇਹ ਹਰ ਸਾਲ ਖੇਡਾਂ ਹੋਇਆ ਕਰਨੀਆਂ, ਇਹ ਬਲਦਾਂ ਦੀਆਂ ਦੌੜਾਂ ਜਿਹੜੀਆਂ ਉਹਨਾਂ ਦੇ ਨਾਲ ਪਿਆਰ ਤੁਹਾਡਾ ਬਹੁਤ ਆ ਤੇ ਇਹਨਾਂ ਨੂੰ ਦੇਖਣ ਵਾਲੇ ਤੇ ਦਿਖਾਉਣ ਵਾਲੇ ਵੀ ਬਹੁਤ ਆ। ਇਸ ਕਰਕੇ ਅਸੀਂ ਪੰਜਾਬ ਦੇ ਵਿੱਚ ਵਿਰਾਸਤੀ ਖੇਡਾਂ ਨੂੰ ਸਾਂਭਣ ਵਾਸਤੇ ਬਹੁਤ ਕੁਝ ਕਰ ਰਹੇ ਹਾਂ।
ਬਾਕੀ ਯੂਪੀ ਦੇ ਵਿੱਚ ਜਿਹੜੇ ਅੱਖਾਂ ਦੇ ਆਪਰੇਸ਼ਨ ਤੋਂ ਬਾਅਦ ਇਨਫੈਕਸ਼ਨਸ ਹੋ ਜਾਂਦੀਆਂ ਨੇ, ਇਹ ਤਾਂ ਬੜਾ ਦਰਦਨਾਕ ਜਿਹੜਾ ਬਿਆਨ ਆਇਆ ਹੈ ਉੱਥੋਂ, ਬੜੀ ਖਬਰ ਬੜੀ ਦਰਦਨਾਕ ਹੈ। ਕੀ ਹੋਇਆ ਜੀ ਉੱਥੇ ਯੂਪੀ ਦੇ ਵਿੱਚ?
ਅਸਲ ਦੇ ਵਿੱਚ ਨਾ ਜੀ ਇਹ ਪਹਿਲਾਂ ਵੀ ਕਈ ਵਾਰੀ ਹੋਇਆ ਜੀ, ਇਹ ਪੰਜਾਬ ਦੇ ਵਿੱਚ ਵੀ ਹੋਇਆ। ਇੱਕ ਵਾਰੀ ਮੈਨੂੰ ਚੰਗੀ ਤਰ੍ਹਾਂ ਚੇਤੇ ਆ ਵੀ ਪੰਜਾਬ ਦੇ ਵਿੱਚ ਵੀ ਇੱਦਾਂ ਦਾ ਕੁਝ ਹੋਇਆ ਸੀਗਾ, ਜਿਹਦੇ ਕਰਕੇ ਪੰਜਾਬ ਦੇ ਵਿੱਚ ਸਖਤੀ ਵਰਤੀ ਗਈ ਸੀਗੀ ਕਿ ਭਾਈ ਕੋਈ ਇਹ ਨਹੀਂ ਭਵਿੱਖ ਦੇ ਵਿੱਚ ਵੀ ਕੋਈ ਵੀ ਅੱਖਾਂ ਦਾ ਕੈਂਪ ਲਾ ਲੂਗਾ, ਕਿਉਂਕਿ ਉਦੋਂ ਵੀ ਅੱਖਾਂ ਦੇ ਵਿੱਚ ਕਈਆਂ ਦੇ ਸਮੱਸਿਆ ਆ ਗਈ ਸੀ, ਕਈਆਂ ਨੂੰ ਦਿਸਣਾ ਬੰਦ ਹੋ ਗਿਆ ਸੀ, ਕਈਆਂ ਦੇ ਸਰਜਰੀ ਬੜੀ ਹੋਰ ਕਰਾਉਣੀ ਪਈ, ਵੱਡੀ ਸਰਜਰੀ ਹੋਈ ਆ। ਅੱਜ ਇਹੀ ਕੁਝ ਗੋਰਖਪੁਰ ਦੇ ਵਿੱਚ ਸਾਹਮਣੇ ਆਇਆ। ਯੂਪੀ ਦੇ ਗੋਰਖਪੁਰ ਖੇਤਰ ਦੇ ਵਿੱਚ ਇੱਕ ਹਸਪਤਾਲ ਆ ਪ੍ਰਾਈਵੇਟ, ਨਿਊ ਰਾਜੇਸ਼ ਹਾਈਟੈਕ ਹਸਪਤਾਲ। ਇਹਦੇ ਵਿੱਚ ਅੱਖਾਂ ਦਾ ਕੈਂਪ ਲੱਗਾ, ਤੀਹ ਮਰੀਜ਼ਾਂ ਦਾ ਆਪਰੇਸ਼ਨ ਹੋਇਆ। ਚੌਵੀ ਘੰਟਿਆਂ ਦੇ ਅੰਦਰ ਅੰਦਰ ਹੀ ਮਰੀਜ਼ਾਂ ਦੀਆਂ ਅੱਖਾਂ ਦੇ ਵਿੱਚ ਤੇਜ਼ ਦਰਦ ਸ਼ੁਰੂ ਹੋ ਗਿਆ, ਪਾਣੀ ਆਉਣਾ ਸ਼ੁਰੂ ਹੋ ਗਿਆ, ਅਠਾਰਾਂ ਮਰੀਜ਼ਾਂ ਨੂੰ ਗੰਭੀਰ ਇਨਫੈਕਸ਼ਨ ਹੋ ਗਈ। ਫਿਰ ਦਿੱਲੀ, ਲਖਨਊ ਤੇ ਵਾਰਾਣਸੀ ਦੇ ਹਸਪਤਾਲ ਵਿੱਚ ਰੈਫਰ ਕੀਤੇ ਗਏ ਆ। ਕਈਆਂ ਦੀ ਹਾਲਤ ਸਿੰਘ ਸਾਹਿਬ ਇੰਨੀ ਖਰਾਬ ਹੋ ਗਈ ਵੀ ਇਨਫੈਕਸ਼ਨ ਨੂੰ ਹੋਰ ਫੈਲਣ ਤੋਂ ਰੋਕਣ ਵਾਸਤੇ ਡਾਕਟਰਾਂ ਨੂੰ ਉਹਨਾਂ ਦੀਆਂ ਅੱਖਾਂ ਕੱਢਣੀਆਂ ਪਈਆਂ। ਨੌ ਮਰੀਜ਼ਾਂ ਦੀਆਂ ਅੱਖਾਂ ਕੱਢਣੀਆਂ ਪਈਆਂ, ਨੌ ਹੋਰਾਂ ਦੀ ਅੱਖਾਂ ਦੀ ਪੱਕੀ ਰੌਸ਼ਨੀ ਚਲੀ ਗਈ ਆ। ਇਸ ਤੋਂ ਬਾਅਦ ਪ੍ਰਸ਼ਾਸਨ ਨੇ ਹਸਪਤਾਲ ਨੂੰ ਸੀਲ ਕਰਤਾ ਤੇ ਮਾਮਲੇ ਦੀ ਪੜਤਾਲ ਦੇ ਹੁਕਮ ਜਾਰੀ ਕੀਤੇ ਗਏ ਆ।
ਟਹਿਣਾ ਜੀ, ਇਹੋ ਜਿਹੇ ਅੱਖਾਂ ਦੇ ਕੈਂਪ ਤਾਂ ਇੱਥੋਂ ਪ੍ਰਵਾਸੀ ਵੀ ਸਾਡੇ ਬਹੁਤ ਜਾਂਦੇ ਆ, ਪੰਜਾਬ 'ਚ ਲਾਉਂਦੇ ਆ। ਇਹੋ ਜਿਹੀ ਖਬਰ ਜਿਹੜੀ ਆ, ਇਨਫੈਕਸ਼ਨ ਆਮ ਹੋ ਜਾਂਦੀ ਹੈ।
ਇਹ ਸਿੰਘ ਸਾਹਿਬ, ਜਦੋਂ ਪੰਜਾਬ ਦੇ ਵਿੱਚ ਕਈ ਵਰੇ ਪਹਿਲਾਂ ਇਹੋ ਜਿਹੀ ਖਬਰ ਆਈ ਸੀ ਨਾ, ਉਸ ਤੋਂ ਬਾਅਦ ਜਿਹੜਾ ਅੱਖਾਂ ਦਾ ਕੈਂਪ ਲਵਾਉਣਾ ਉਹ ਇੱਕ ਪ੍ਰਕਿਰਿਆ ਦੇ ਤਹਿਤ ਆ।
ਹੂੰ
ਹੁਣ ਇਹ ਨਹੀਂ ਕਿ ਮੰਨ ਲਓ ਹੁਣ ਮੇਰੇ ਮਨ ਦੇ ਵਿੱਚ ਇਹ ਗੱਲ ਉੱਠੇ ਕਿ ਮੈਂ ਜੀ ਕੋਈ ਚਲੋ ਮੇਰਾ ਲੱਖ ਰੁਪਇਆ ਲੱਗ ਜੂ, ਦੋ ਲੱਖ ਲੱਗ ਜੂ, ਤਿੰਨ ਲੱਖ ਲੱਗ ਜੂ, ਮੈਂ ਅੱਖਾਂ ਦਾ ਕੈਂਪ ਲਵਾਉਣਾ ਤੇ ਮੈਂ ਡਾਕਟਰਾਂ ਦੀ ਟੀਮ ਬੁਲਾ ਲਾਂ। ਹੁਣ ਉਹਦੇ ਲਈ ਸਿਵਲ ਸਰਜਨ ਤੋਂ ਪਰਮਿਸ਼ਨ ਲੈਣੀ ਪੈਂਦੀ ਆ। ਉਹ ਜਿਹੜੀ ਇੱਕ ਹੁਣ ਕਈ ਤਰ੍ਹਾਂ ਦੀਆਂ ਪ੍ਰਕਿਰਿਆਵਾਂ ਦੇ ਵਿੱਚੋਂ ਲੰਘ ਕੇ ਅੱਖਾਂ ਦਾ ਕੈਂਪ ਜੇ ਮੈਂ ਲਵਾਉਣਾ ਹੋਵੇ ਜਾਂ ਤੁਸੀਂ ਲਵਾਉਣਾ ਹੋਵੇ, ਉਹ ਫੇਰ ਪ੍ਰਕਿਰਿਆ ਦੇ ਵਿੱਚੋਂ ਲੰਘ ਕੇ ਲੱਗਦਾ ਹੈਗਾ ਜੀ।
ਹੂੰ ਤੇ ਬਾਕੀ ਰਵਨੀਤ ਬਿੱਟੂ ਕਹਿੰਦੇ ਵੀ ਅਗਲੀ ਇਲੈਕਸ਼ਨ ਦੇ ਵਿੱਚ ਪੰਜਾਹ ਸਾਲ ਤੋਂ ਉੱਪਰ ਦੇ ਬੰਦੇ ਨੂੰ ਟਿਕਟ ਨਹੀਂ ਦੇਣਾ, ਅੰਡਰ ਪੰਜਾਹ ਹੋਣਗੇ ਸਾਰੇ।
ਹਾਂ ਬਿਲਕੁਲ ਜੀ, ਇਹ ਨਾ ਅਸਲ ਦੇ ਵਿੱਚ ਆਪਣੀ ਪਾਰਟੀ ਬਾਰੇ ਘੱਟ ਗੱਲ ਕਰ ਰਹੇ ਆ ਤੇ ਇਹਨਾਂ ਦੇ ਵੱਲੋਂ ਅੱਜ ਕੱਲ੍ਹ ਕਾਂਗਰਸ ਦੇ ਬਾਰੇ ਗੱਲਾਂ ਵੱਧ ਕੀਤੀਆਂ ਜਾਂਦੀਆਂ। ਅੱਜ ਵੀ ਇਹਨਾਂ ਨੇ ਕਾਂਗਰਸ ਦੇ ਬਾਰੇ ਗੱਲ ਕਹੀ ਆ। ਉਹ ਕਹਿੰਦੇ ਜੀ ਸਾਨੂੰ ਇਸ ਗੱਲ ਦਾ ਪੱਕਾ ਪਤਾ ਵੀ ਐਤਕੀ ਕਾਂਗਰਸ ਨੇ ਪੰਜਾਹ ਤੋਂ ਉੱਤੇ ਵਾਲਿਆਂ ਨੂੰ ਟਿਕਟਾਂ ਨਹੀਂ ਦੇਣੀਆਂ। ਤੇ ਮਤਲਬ ਇਹ ਜੀ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਅੰਬਿਕਾ ਸੋਨੀ, ਇਹਨਾਂ ਸਾਰਿਆਂ ਦੀਆਂ ਟਿਕਟਾਂ ਐਤਕੀ ਕੱਟੀਆਂ ਜਾਣੀਆਂ। ਪਰ ਉਹ ਕਹਿੰਦੇ ਵੀ ਫਿਕਰ ਨਾ ਕਰੋ, ਬੀਜੇਪੀ ਤੁਹਾਡੇ ਵਾਸਤੇ ਹੈਗੀ ਆ, ਤੁਹਾਨੂੰ ਇਧਰੋਂ ਟਿਕਟ ਦਵਾ ਦਿਆਂਗੇ ਤੇ ਤੁਹਾਡਾ ਚੋਣ ਲੜਨ ਵਾਲਾ ਚਾਅ ਪੂਰਾ ਕਰਾ ਦਿਆਂਗੇ ਜੀ।
ਅੱਛਾ, ਸੁਪਰੀਮ ਕੋਰਟ ਨੇ ਇੱਕ ਚੰਗੀ ਗੱਲ ਕੀਤੀ ਹੈ, ਕਹਿੰਦੇ ਵੀ ਜੇ ਲੋਕ ਕੰਮ ਨਹੀਂ ਕਰਨਗੇ, ਜੇ ਤੁਸੀਂ ਮੁਫਤ ਚੀਜ਼ਾਂ ਦੇ ਦਿਓਗੇ ਤਾਂ ਕੰਮ ਨਹੀਂ ਕਰਨਗੇ ਫਿਰ।
ਹਾਂ ਬਿਲਕੁਲ ਜੀ, ਵਿਹਾਰੀ ਗੱਲ ਹੈ। ਦੇਖੋ, ਜਦੋਂ ਬੰਦੇ ਨੂੰ ਮੁਫਤ ਦੇ ਵਿੱਚ ਹਰ ਚੀਜ਼ ਮਿਲੂਗੀ ਤੇ ਬੰਦਾ ਮਿਹਨਤ ਕਿਉਂ ਕਰੂਗਾ? ਅੱਜ ਸੁਪਰੀਮ ਕੋਰਟ ਦੇ ਵੱਲੋਂ ਬੜੀ ਮਹੱਤਵਪੂਰਨ ਗੱਲ ਇਹ ਕਹੀ ਗਈ ਆ ਵੀ ਭਾਵੇਂ ਭਾਰਤ ਦਾ ਕੋਈ ਵੀ ਸੂਬਾ ਹੋਵੇ, ਜੇਕਰ ਇੱਥੇ ਤੁਸੀਂ ਲੋਕਾਂ ਨੂੰ ਮਿਹਨਤ ਤੋਂ ਪਰੇ ਕਰੀ ਜਾਓਗੇ ਵੀ ਮੁਫਤ ਦੇ ਵਿੱਚ ਪਾਣੀ ਦੇਤਾ, ਮੁਫਤ 'ਚ ਗੈਸ ਦੇਤੀ, ਮੁਫਤ 'ਚ ਰਾਸ਼ਨ ਦੇਤਾ, ਜਦੋਂ ਬੰਦੇ ਦਾ ਢਿੱਡ ਮੁਫਤ ਦੇ ਵਿੱਚ ਹੀ ਭਰ ਰਿਹਾ, ਬੰਦਾ ਕੰਮ ਕਰੂਗਾ ਕਿਹੜੀ ਗੱਲੋਂ? ਤੇ ਗੱਲ ਹੈ ਵੀ ਸਹੀ, ਕਿਉਂਕਿ ਪੰਜਾਬ ਦੀ ਗੱਲ ਕਰੀਏ ਜਾਂ ਪੰਜਾਬੋਂ ਬਾਹਰਲੇ ਹੋਰ ਸੂਬਿਆਂ ਦੀ ਗੱਲ ਕਰੀਏ, ਰਾਜਨੀਤਿਕ ਪਾਰਟੀਆਂ ਦੇ ਵੱਲੋਂ ਵੋਟਾਂ ਦੀ ਖਾਤਰ ਐਲਾਨ ਇੰਨੇ ਕੀਤੇ ਜਾਂਦੇ ਵੀ ਪੁੱਛੋ ਕੁਝ ਨਾ। ਤੇ ਅੱਜ ਚੀਫ ਜਸਟਿਸ ਨੇ ਜਿਹੜੇ ਸੁਪਰੀਮ ਕੋਰਟ ਦੇ ਸੂਰਿਆਕਾਂਤ ਸਾਹਿਬ, ਉਹਨਾਂ ਨੇ ਕਿਹਾ ਜੀ ਕਿ ਰਾਜ ਵਿਕਾਸ ਯੋਜਨਾਵਾਂ ਤੇ ਖਰਚ ਕਰਨ ਦੀ ਥਾਂ ਦੋ ਹੀ ਕੰਮ ਕਰ ਰਹੇ ਆ, ਤਨਖਾਹ ਦੇਣੀ ਤੇ ਇਸ ਤਰ੍ਹਾਂ ਦੀਆਂ ਰਿਆਇਤਾਂ ਵੰਡਣਾ। ਉਹਨਾਂ ਨੇ ਕਿਹਾ ਜੀ ਕਿ ਮੁਫਤ ਦੀਆਂ ਰਿਉੜੀਆਂ ਜਿਹੜੀਆਂ ਵੰਡੀਆਂ ਜਾ ਰਹੀਆਂ ਕਿ ਸਵੇਰ ਤੋਂ ਲੈ ਕੇ ਆਥਣ ਤੱਕ ਮੁਫਤ 'ਚ ਖਾਣਾ, ਗੈਸ, ਬਿਜਲੀ, ਜੇ ਤੁਸੀਂ ਸਾਰਾ ਕੁਝ ਦਿੰਦੇ ਰਹੋਗੇ ਤਾਂ ਲੋਕ ਕੰਮ ਕਿਉਂ ਕਰਨਗੇ? ਲੋਕਾਂ ਦੀ ਕੰਮ ਕਰਨ ਦੀ ਆਦਤ ਖਤਮ ਹੋ ਜਾਣੀ ਆ। ਸਰਕਾਰ ਨੂੰ ਤਾਂ ਰੁਜ਼ਗਾਰ ਦੇਣ ਤੇ ਫੋਕਸ ਕਰਨਾ ਚਾਹੀਦਾ। ਗਰੀਬਾਂ ਦੀ ਮਦਦ ਕਰਨੀ ਚੰਗੀ ਗੱਲ ਆ, ਪਰ ਬਿਨਾਂ ਫਰਕ ਕੀਤੇ ਸਭ ਨੂੰ ਮੁਫਤ ਦੇ ਵਿੱਚ ਚੀਜ਼ਾਂ ਦੇਈ ਜਾਣੀਆਂ, ਤੇ ਇਹ ਤਾਂ ਕੋਈ ਵਧੀਆ ਗੱਲ ਨਹੀਂ ਹੈਗੀ। ਤੇ ਇਹ ਅੱਜ ਇਹਨਾਂ ਨੇ ਟਿੱਪਣੀ ਕੀਤੀ ਆ Tamil Nadu power distribution corporation limited ਦੀ ਪਟੀਸ਼ਨ ਦੇ ਉੱਤੇ, ਕਿਉਂਕਿ ਇਹਦੇ ਵਿੱਚ ਕੰਜ਼ਿਊਮਰਸ ਦੀ ਫਾਈਨੈਂਸ਼ੀਅਲ ਹਾਲਤ ਨੂੰ ਦੇਖੇ ਤੋਂ ਬਿਨਾਂ ਸਾਰਿਆਂ ਨੂੰ ਮੁਫਤ ਦੇ ਵਿੱਚ ਬਿਜਲੀ ਦੇਣ ਦਾ ਪ੍ਰਸਤਾਵ ਸੀ। ਸੋ ਸੁਪਰੀਮ ਕੋਰਟ ਨੇ ਅੱਜ ਇਹ ਤੇ ਟਿੱਪਣੀ ਕੀਤੀ ਆ। ਹੁਣ ਉੱਥੇ ਤਾਂ ਚਲੋ ਪ੍ਰਸਤਾਵ ਸੀ ਕਿ ਪੰਜਾਬ ਦੇ ਵਿੱਚ ਸਭ ਨੂੰ ਮੁਫਤ ਮਿਲੀ ਜਾਂਦੀ ਆ, ਇੱਥੇ ਹਰ ਬੀਬੀ ਨੂੰ ਮੁਫਤ ਦੇ ਵਿੱਚ ਬੱਸ ਸਫ਼ਰ ਮੁਫਤ ਮਿਲੀ ਜਾਂਦਾ, ਇੱਥੇ ਹਰ ਕਿਸਾਨ ਨੂੰ ਟਿਊਬਵੈਲ ਦੀ ਬਿਜਲੀ ਮੁਫਤ ਮਿਲੀ ਜਾਂਦੀ ਆ। ਸੋ ਮੈਨੂੰ ਲੱਗਦਾ ਜੀ ਕਿ ਇਹ ਲੋੜਵੰਦਾਂ ਦੇ ਵਾਸਤੇ ਸਹੂਲਤਾਂ ਹੋਣੀਆਂ ਚਾਹੀਦੀਆਂ। ਹੁਣ ਦੇਖੋ ਵੀ ਕਿਸੇ ਕਿਸਾਨ ਦੇ ਕੋਲੇ ਪੰਜਾਹ ਮੋਟਰਾਂ ਹੋਣ, ਉਹਦੀ ਪੰਜਾਹਾਂ ਦੀ ਬਿਜਲੀ ਮੁਫਤ, ਤੇ ਜੇ ਕਿਸੇ ਕੋਲੇ ਇੱਕ ਜਾਂ ਦੋ, ਉਹਨਾਂ ਦੀ ਦੋਵਾਂ ਦੀ ਮੁਫਤ। ਜੇ ਕੋਈ ਬੀਬੀ ਡੇਢ ਲੱਖ ਰੁਪਈਆ ਮਹੀਨਾ ਕਮਾਉਂਦੀ ਹੋਵੇ, ਮੰਨ ਲਓ ਸਰਕਾਰੀ ਨੌਕਰੀ ਕਰਦੀ ਆ, ਜਾਂਦੀ ਸਰਕਾਰੀ ਬੱਸ ਤੇ ਆ, ਤੇ ਭਾਈ ਜਦੋਂ ਡੇਢ ਲੱਖ ਰੁਪਈਆ ਲੈਂਦੀ ਤੇ ਤੀਹਾਂ ਰੁਪਈਆਂ ਦੀ ਪੰਜਾਹਾਂ ਦੀ ਸੌ ਦੀ ਟਿਕਟ ਵੀ ਲੈ ਲੇ, ਪਰ ਸਾਰਿਆਂ ਨੂੰ ਮੁਫਤ। ਤੁਸੀਂ ਦੇਖੋ ਵੀ ਇੱਥੇ ਪੰਜਾਬ ਦੇ ਵਿੱਚ ਭਾਵੇਂ ਤੁਹਾਡੇ ਘਰੇ ਤਿੰਨ ਤਨਖਾਹਾਂ ਆਉਂਦੀਆਂ, ਤੁਸੀਂ ਪੰਜ ਲੱਖ ਕਮਾਉਂਦੇ, ਸੱਤ ਲੱਖ ਕਮਾਉਂਦੇ, ਦੋ ਲੱਖ ਕਮਾਉਂਦੇ, ਜਿੰਨੇ ਮਰਜ਼ੀ ਕਮਾਓ, ਪਰ ਸਾਰਿਆਂ ਨੂੰ ਛੇ ਸੌ ਯੂਨਿਟ ਬਿਜਲੀ ਮੁਫਤ। ਸੋ ਇਹਨਾਂ ਗੱਲਾਂ ਦੇ ਕਰਕੇ ਸੂਬਿਆਂ ਦਾ ਕਿੰਨਾ ਨੁਕਸਾਨ ਹੁੰਦਾ ਜੀ ਆਰਥਿਕ ਤੌਰ ਤੇ।
ਸੋ ਗਿਆਨੀ ਰਘਬੀਰ ਸਿੰਘ ਨੂੰ ਹੈੱਡ ਗ੍ਰੰਥੀ ਦੇ ਤੌਰ ਤੋਂ ਹਟਾ ਦਿੱਤਾ ਗਿਆ।
ਬਿਲਕੁਲ ਜੀ ਬਿਲਕੁਲ, ਅੱਜ ਉਹਨਾਂ ਦੀ ਪੱਕੀ ਛੁੱਟੀ ਕਰ ਦਿੱਤੀ ਗਈ ਹੈ ਜੀ। ਅੱਜ ਫਾਰਗ ਕਰ ਦਿੱਤਾ ਗਿਆ ਉਹਨਾਂ ਨੂੰ। ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਤੇ ਇਹਨਾਂ ਦੇ ਬਾਰੇ ਅੱਜ ਇਹ ਖਬਰ ਆਈ ਹੈ ਜੀ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਵੀ ਜਿਹੜੇ ਜਿਹੜੇ ਗਿਆਨੀ ਰਘਬੀਰ ਸਿੰਘ ਨੇ ਦੋਸ਼ ਲਾਏ ਆ, ਉਹਦੇ ਵਿੱਚ ਇੱਕ ਤਾਂ ਇਹ ਸੀ ਵੀ ਭਾਈ ਸ਼੍ਰੋਮਣੀ ਜਿਹੜੇ ਦਰਬਾਰ ਸਾਹਿਬ ਦੇ ਵਿੱਚ ਤੇ ਇਹ ਜੀ ਕਹਿੰਦੇ ਵੀ ਸੁੱਕੀਆਂ ਰੋਟੀਆਂ ਜਿਹੜੀਆਂ ਵੇਚ ਕੇ ਤੇ ਕਰੋੜਾਂ ਰੁਪਈਆ ਖਾਧਾ ਜਾਂਦਾ, ਜੋ ਇੱਥੇ ਬਿਲਡਿੰਗਾਂ ਬਣਦੀਆਂ ਤੇ ਉਹਨਾਂ ਦੇ ਵਿੱਚੋਂ ਬੜੇ ਪੈਸੇ ਖਾਧੇ ਜਾਂਦੇ ਆ, ਜੋ ਇੱਥੇ ਚੀਜ਼ਾਂ ਆਉਂਦੀਆਂ ਹੈਗੀਆਂ ਸਬਜ਼ੀਆਂ ਤੇ ਉਹਦੇ ਵਿੱਚ ਵੀ ਬੜਾ ਕੁਝ ਹੁੰਦਾ। ਬਾਕੀ ਉਹਨਾਂ ਨੇ ਵੱਖ-ਵੱਖ ਗੱਲਾਂ ਕਹੀਆਂ ਸੀ ਵੀ ਕਿਸ ਤਰੀਕੇ ਨਾਲ ਵਿੱਚੋਂ ਪੈਸੇ ਖਾਧੇ ਜਾਂਦੇ ਆ, ਗੁਰਦੁਆਰਿਆਂ ਦੀਆਂ ਜ਼ਮੀਨਾਂ ਵੇਚ ਕੇ ਪੈਸੇ ਖਾਈ ਜਾਂਦੇ ਆ। ਤੇ ਨਾਲ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਭਾਈ ਮੈਨੂੰ ਅਕਾਲੀ ਦਲ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਤੁਸੀਂ ਅਕਾਲੀਆਂ ਦੇ ਖਿਲਾਫ ਉਦੋਂ ਹੁਕਮ ਜਾਰੀ ਕੀਤਾ ਸੀਗਾ ਸੇਵਾ ਵਾਲਾ, ਉਹਦੇ ਬਾਰੇ ਕਹੋ ਜੀ ਤਰਨਤਾਰਨ ਦੀ ਜ਼ਿਮਨੀ ਚੋਣ ਤੋਂ ਪਹਿਲਾਂ ਵੀ ਤਾਂ ਅਸੀਂ ਆਰ ਐਸ ਐਸ ਤੇ ਬੀਜੇਪੀ ਦੇ ਕਹੇ ਤੇ ਹੁਕਮ ਸੁਣਾਇਆ ਸੀਗਾ। ਉਹ ਕਹਿੰਦੇ ਜੀ ਮੈਂ ਇਵੇਂ ਕਿਹਾ ਨਹੀਂ। ਤੇ ਪਰ ਅੱਜ ਐਡਵੋਕੇਟ ਧਾਮੀ ਹੋਰਾਂ ਨੇ ਗੱਲ ਕਹਿਤੀ ਸ਼੍ਰੋਮਣੀ ਕਮੇਟੀ ਨੇ, ਤੁਸੀਂ ਜਿਹੜੇ ਦੋਸ਼ ਲਾਏ ਆ ਬਹੱਤਰ ਘੰਟਿਆਂ ਦੇ ਵਿੱਚ ਇਹ ਸਾਬਤ ਕਰੋ, ਤੇ ਜੇ ਨਹੀਂ ਤਾਂ ਫਿਰ ਮਾਣਹਾਨੀ ਦੇ ਕੇਸ ਵਾਸਤੇ ਤਿਆਰ ਰਹੋ ਜੀ।
ਟਹਿਣਾ ਜੀ, ਜਿਹੜੇ ਪੰਜਾਬ ਦੇ ਬਿਜ਼ਨਸ ਕਰਨ ਵਾਲੇ ਲੋਕ ਨੇ, ਕਾਰੋਬਾਰੀ ਲੋਕ ਨੇ, ਵੱਡੇ ਅਮੀਰ ਬਿਜ਼ਨਸਮੈਨ ਨੇ, ਕੀ ਉਹ ਚੋਰੀ ਚੋਰੀ ਫਿਰੌਤੀਆਂ ਦੇਈ ਜਾ ਰਹੇ ਆ ਪੁਲਿਸ ਨੂੰ ਦੱਸੇ ਤੋਂ ਬਿਨਾਂ?
ਸਿੰਘ ਸਾਹਿਬ, ਇਹ ਗੱਲ ਸੱਚੀ ਆ। ਮੈਂ ਨਾ ਪਹਿਲਾਂ ਇਸ ਗੱਲ ਦੇ ਉੱਤੇ ਯਕੀਨ ਘੱਟ ਕਰਦਾ ਸੀ, ਪਰ ਅੱਜ ਜਦੋਂ ਮੈਂ ਰਿਪੋਰਟ ਪੜ੍ਹੀ ਆ ਤੇ ਮੈਂ ਇਹਦੇ ਤੇ ਯਕੀਨ ਕਰਨ ਲਈ ਮਜਬੂਰ ਹੋ ਗਿਆ। ਗੌਰ ਨਾਲ ਭੈਣਾਂ ਵੀਰ ਸੁਣਨ ਵੀ ਇਹ ਗੱਲ ਸੱਚੀ ਹੀ ਆ। ਇਕੱਲੇ ਜਲੰਧਰ ਦੇ ਨਾਲ ਸੰਬੰਧਿਤ ਖਬਰ ਆਈ ਆ। ਜਲੰਧਰ ਦੇ ਵਿੱਚ ਕਈ ਕਾਰੋਬਾਰੀ ਜਿਹੜੇ ਵੱਡੇ ਕਾਰੋਬਾਰੀ ਆ, ਜਿਨ੍ਹਾਂ ਦੇ ਇੱਕੋ ਇੱਕ ਹੀ ਬੱਚਾ, ਉਹ ਆਪਦਾ ਵੰਸ਼ ਖਤਮ ਹੋਣ ਦੇ ਡਰੋਂ ਚੁੱਪ ਚਪੀਤੇ ਗੈਂਗਸਟਰਾਂ ਨੂੰ ਫਿਰੌਤੀਆਂ ਦੇਈ ਵੀ ਜਾਂਦੇ ਆ। ਤੇ ਜਿਹੜੇ ਫਿਰੌਤੀਆਂ ਮੰਗਣ ਵਾਲੇ ਆ, ਉਹ ਅਮੀਰ ਬੰਦਾ ਕਾਰੋਬਾਰੀ ਤਕੜਾ ਹੋਵੇ, ਉਹਦੇ ਇੱਕੋ ਇੱਕ ਬੱਚਾ ਹੋਵੇ, ਸਭ ਤੋਂ ਵੱਧ ਧਮਕੀ ਉਹਨੂੰ ਆਉਂਦੀ ਆ ਵੀ ਭਾਈ ਇਹਨੂੰ ਕਹਿੰਦੇ ਵੀ ਤੇਰਾ ਮੁੰਡਾ ਮਾਰ ਦੇਣਾ, ਵੀ ਕੁੜੀ ਉਹਦੇ ਗੋਲੀ ਮਾਰ ਦੇਣੀ ਆ ਤੇ ਫਿਰ ਤੂੰ ਉਹਦਾ ਪੈਸਾ ਲਈ ਫਿਰੀ, ਨਹੀਂ ਤਾਂ ਦੋ ਕਰੋੜ ਰੁਪਇਆ ਤਿਆਰ ਰੱਖ। ਜੋ ਮੰਗਿਆ ਹੋਵੇ ਇੱਕ ਤਾਂ ਉਹ ਮੰਨ ਹੀ ਜਾਂਦਾ। ਤੇ ਫਿਰ ਇਹ ਰੇਕੀ ਕਰਦੇ ਆ। ਤਾਂ ਹੁੰਦਾ ਵੀ ਭਾਈ ਤੇਰਾ ਮੁੰਡਾ ਇੰਨੇ ਵਜੇ ਸਕੂਲ ਜਾਂਦਾ, ਇੰਨੇ ਵਜੇ ਕਾਲਜ ਜਾਂਦਾ, ਇੰਨੇ ਵਜੇ ਜੌਬ ਤੇ ਜਾਂਦਾ, ਅੱਜ ਉਹ ਜਿੰਮ ਗਿਆ ਇਸ ਰੰਗ ਦੇ ਕੱਪੜੇ ਪਾ ਕੇ, ਉਹਦੇ ਕੋਲੇ ਗੱਡੀ ਦਾ ਨੰਬਰ ਆਹ ਹੈਗਾ, ਇੰਨੇ ਵਜੇ ਘਰੋਂ ਨਿਕਲਿਆ, ਫਿਰ ਉਹ ਇਸ ਥਾਂ ਦੇ ਉੱਤੇ ਜੌਬ ਕਰਨ ਗਿਆ, ਉਹ ਇੰਨੇ ਚਿਰ ਤੋਂ ਇੰਨੇ ਪਾਸੇ ਕੰਮ ਕਰਦਾ। ਇਹ ਸਾਰੀਆਂ ਗੱਲਾਂ। ਹੁਣ ਜਲੰਧਰ ਦਾ ਇੱਕ ਕਾਰੋਬਾਰੀ ਆ, ਉਹ ਕਹਿੰਦਾ ਜੀ ਕਿ ਮੈਂ ਆਪਦੇ ਮੁੰਡੇ ਦੇ ਵਿਆਹ ਦੇ ਉੱਤੇ ਬੜਾ ਪੈਸਾ ਲਾਇਆ, ਮੁੰਡੇ ਨੂੰ ਤੇ ਨੂੰਹ ਨੂੰ ਕਹਿੰਦਾ ਹਨੀਮੂਨ ਤੇ ਭੇਜਤਾ, ਤੇ ਉਹ ਵਾਪਸ ਆਉਣੇ ਜਿਵੇਂ ਅੱਜ ਆਉਣੇ ਹੁਣ ਵਾਪਸ, ਤੇ ਅੰਮ੍ਰਿਤਸਰ ਏਅਰਪੋਰਟ ਤੇ ਉਤਰਨੇ ਆ। ਅਚਾਨਕ ਫੋਨ ਆਉਂਦਾ ਜੀ, ਬਾਹਰਲੇ ਮੁਲਕ ਦੇ ਕਾਲ ਹੈਗੀ ਆ, ਉਹਦੇ 'ਚ ਗੱਲ ਕਹੀ ਗਈ ਵੀ ਦੋ ਕਰੋੜ ਰੁਪਏ ਦਾ ਪ੍ਰਬੰਧ ਕਰ ਲੈ, ਨਹੀਂ ਤੇਰੇ ਮੁੰਡੇ ਦੇ ਇਕੱਲੇ ਇਕੱਲੇ ਮੁੰਡੇ ਦੇ ਗੋਲੀ ਮਾਰ ਕੇ ਮਾਰ ਦੇਣਾ। ਸਾਨੂੰ ਪਤਾ ਵੀ ਉਹ ਹਨੀਮੂਨ ਤੇ ਗਿਆ ਤੇ ਅੱਜ ਉਹਨੇ ਕੁਝ ਕੁ ਮਿੰਟਾਂ ਬਾਅਦ ਉਤਰੇ ਆਉਣਾ ਏਅਰਪੋਰਟ ਦੇ ਉੱਤੇ।
ਉਹ ਕਹਿੰਦੇ ਜੀ ਮੈਂ ਫੋਨ ਕੱਟ ਕੇ ਛੇ ਛੇ ਮੁੰਡੇ ਨੂੰ ਫੋਨ ਕੀਤਾ, ਮੁੰਡਾ ਕਹਿੰਦਾ ਜੀ ਅੰਮ੍ਰਿਤਸਰ ਦੇ ਏਅਰਪੋਰਟ ਤੇ ਪਹੁੰਚੇ ਹੀ ਹਾਂ, ਬਸ ਡੇਢ ਘੰਟੇ ਬਾਅਦ ਡੈਡੀ ਅਸੀਂ ਵਾਪਸ ਆ ਜਾਣਾ, ਜਲੰਧਰ ਪਹੁੰਚ ਜਾਂਗੇ। ਉਹ ਕਹਿੰਦੇ ਜੀ ਕਿ ਫਿਰ ਮੈਨੂੰ ਦੁਬਾਰਾ ਆ ਗਿਆ ਫੋਨ ਗੈਂਗਸਟਰਾਂ ਦਾ। ਉਹ ਕਹਿੰਦੇ ਵੀ ਹੁਣ ਲੱਗ ਗਿਆ ਨਾ ਪਤਾ ਸਾਡੇ ਕਿੰਨੀ ਸਾਡੇ ਕੋਲੇ ਹੈਗੀ ਆ ਪਾਵਰ ਤੇ ਕਿੰਨੀ ਸਾਡੀ ਪਕੜ ਹੈਗੀ ਆ, ਤੁਹਾਡੇ ਬਾਰੇ ਜਾਣਕਾਰੀ ਕਿੰਨੀ ਆ। ਕਹਿੰਦੇ ਜੀ ਮੈਂ ਉਹਨੂੰ ਕਿਹਾ ਵੀ ਮੇਰੇ ਕੋਲੇ ਦੋ ਕਰੋੜ ਤਾਂ ਹੈ ਨਹੀਂ, ਮੇਰੇ ਕੋਲ ਤਾਂ ਪਝੱਤਰ ਕੁ ਲੱਖ ਰੁਪਇਆ ਹੈਗਾ। ਉਹ ਕਹਿੰਦੇ ਪਝੱਤਰ ਲੱਖ ਰੁਪਇਆ ਲੈ ਕੇ ਚੁੱਪ ਚਪੀਤੇ ਬੈਗ 'ਚ ਪਾ ਕੇ ਫਲਾਣੀ ਕੁੜੀ ਦੇ ਕੋਲੇ ਆ ਜਾ, ਉੱਥੇ ਦੋ ਬੰਦੇ ਮਿਲਣਗੇ ਤੇ ਪੈਸੇ ਫੜਾ ਜਾ ਤੇ ਮੁੰਡਾ ਬਚਾ ਲਾ। ਤੇ ਕਹਿੰਦਾ ਮੈਂ ਦੇ ਕੇ ਆਇਆ। ਮਤਲਬ ਇਹ ਹੈ ਜੀ ਕਿ ਇਸ ਤਰੀਕੇ ਦੇ ਨਾਲ ਵੀ ਕੰਮ ਚੱਲ ਪਿਆ ਜੀ।
ਤੇ ਕਿਹੜੇ ਕਿਹੜੇ ਕਾਂਗਰਸੀ ਨੇਤਾ ਨੇ ਜਿਨ੍ਹਾਂ ਤੇ ਕੇਸ ਦਰਜ ਸੀ ਤੇ ਉਹ ਕੇਸ ਹੁਣ ਵਾਪਸ ਲਏ ਜਾ ਰਹੇ ਨੇ?
ਇਹ ਜੀ ਇੱਕ ਪ੍ਰਗਟ ਸਿੰਘ ਆ ਤੇ ਇਹਦੇ ਵਿੱਚ ਹੋਰ ਕਈ ਕਾਂਗਰਸੀ ਆਗੂ ਹੈਗੇ ਆ। ਵੀਹ ਸੌ ਚੌਵੀ ਦੀ ਵੀਹ ਫਰਵਰੀ ਦਾ ਕੇਸ ਹੈਗਾ। ਸੈਕਟਰ ਤਿੰਨ ਦੇ ਪੁਲਿਸ ਸਟੇਸ਼ਨ ਦੇ ਵਿੱਚ ਪਰਚਾ ਦਰਜ ਕੀਤਾ ਸੀਗਾ ਚੰਡੀਗੜ੍ਹ ਪੁਲਿਸ ਨੇ। ਇਹ ਸੀਐਮ ਹਾਊਸ ਨੂੰ ਘੇਰਨ ਚੱਲੇ ਸੀ ਕਾਂਗਰਸੀ ਤੇ ਫਿਰ ਇਹਨਾਂ ਨੂੰ ਰਾਹ ਦੇ ਵਿੱਚ ਰੋਕਿਆ ਗਿਆ ਸੀ, ਇਹਨਾਂ ਦੀ ਨਾਲ ਪੁਲਿਸ ਦੀ ਧੱਕਾ ਮੁੱਕੀ ਹੋਈ ਸੀ। ਇਹਦੇ ਤੇ ਪਰਚਾ ਦਰਜ ਹੋਇਆ ਵੀ ਸਰਕਾਰੀ ਕੰਮ 'ਚ ਵਿਘਨ ਪਾਇਆ, ਪੁਲਿਸ ਮੁਲਾਜ਼ਮਾਂ ਨਾਲ ਧੱਕਾ ਮੁੱਕੀ ਕੀਤੀ ਆ। ਪਰ ਹੁਣ ਇਸ ਜਿਹੜੀ ਪਰਚੇ ਨੂੰ ਤੇ ਰੱਦ ਕੀਤਾ ਜਾਊਗਾ ਜਾਂ ਰੱਦ ਕਰ ਦਿੱਤਾ ਗਿਆ ਕਹਿਣ ਦਾ ਭਾਵ। ਅੱਜ ਇਹ ਪਤਾ ਲੱਗਾ ਜੀ ਕਿ ਜਿਹੜਾ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਤੇ ਚੌਦਾਂ ਹੋਰ ਨੇਤਾਵਾਂ ਦੇ ਖਿਲਾਫ ਦਰਜ ਪਰਚੇ ਨੂੰ ਰੱਦ ਕਰਨ ਦੇ ਲਈ ਕੋਰਟ ਦੇ ਵਿੱਚ ਚੰਡੀਗੜ੍ਹ ਦੀ ਪੁਲਿਸ ਨੇ ਕੈਂਸਲੇਸ਼ਨ ਰਿਪੋਰਟ ਦਾਖਲ ਕਰਤੀ ਆ। ਸੋ ਹੁਣ ਇਹ ਰੱਦ ਹੋ ਜਾਊਗਾ। ਇਹਦੇ ਚ ਬਰਿੰਦਰ ਸਿੰਘ ਢਿੱਲੋਂ ਵੀ ਸੀ, ਸੁਖਵਿੰਦਰ ਸਿੰਘ ਕੋਟਲੀ ਜਿਹੜੇ ਆਦਮਪੁਰ ਦੇ ਕਾਂਗਰਸੀ ਵਿਧਾਇਕ ਉਹ ਵੀ ਸੀ, ਹਰਮਨ ਸੇਖੋਂ ਵੀ ਸੀ, ਇਹਦੇ ਚ ਉਦੈਵੀਰ ਢਿੱਲੋਂ ਵੀ ਸੀ, ਅੰਗਦ ਸਿੰਘ ਵੀ ਸੀ, ਸੰਜੀਵ ਸ਼ਰਮਾ ਵੀ ਸੀ। ਇਸ ਤਰੀਕੇ ਦੇ ਨਾਲ ਕੁੱਲ ਪੰਦਰਾਂ ਨਾਂ ਸੀਗੇ ਜੀ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦਾ ਮੌਸਮ ਗਰਮ ਹੈ ਸਿੰਘ ਸਾਹਿਬ। ਅੱਜ ਪੰਜਾਬ ਦੇ ਵਿੱਚ ਤੀਹ ਡਿਗਰੀ ਪਾਰ ਟੈਂਪਰੇਚਰ ਰਿਹਾ ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਦੋ ਦਿਨ ਪੰਜਾਬ ਦੇ ਵਿੱਚ ਮੀਂਹ ਕਣੀ ਦੀ ਕੋਈ ਸੰਭਾਵਨਾ ਹੈ ਨਹੀਂ, ਗਰਮ ਤੇ ਖੁਸ਼ਕ ਮੌਸਮ ਇਵੇਂ ਰਹਿਣਾ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਧੰਨਵਾਦ ਜੀ, ਮਿਹਰਬਾਨੀ।